ਸਤਿ ਸ਼੍ਰੀ ਅਕਾਲ ਜੀ। ਨਵਜੋਤ ਸਿੰਘ ਨੇ ਜਿਨ੍ਹਾਂ ਦਾ recently open work permit visa approve ਹੋ ਕੇ ਆਇਆ। ਨਵਜੋਤ ਸਿੰਘ ਨੇ ਇੱਕ ਵਾਰੀ ਪਹਿਲਾਂ ਵੀ ਆਪਣੀ ਫਾਈਲ ਅਪਲਾਈ ਕੀਤੀ ਸੀ, ਜਿਹੜੀ ਕਿ canada ਤੋਂ ਪ੍ਰੋਸੈਸ ਹੋਈ ਸੀ, ਬਟ ਇਹਨਾਂ ਨੂੰ ਪਹਿਲਾਂ Refusal ਦਾ ਸਾਹਮਣਾ ਕਰਨਾ ਪਿਆ। ਤਾਂ ਇਹਨਾਂ ਨੇ ਹੁਣ ਆਪਣੀ ਦੁਬਾਰਾ ਫਾਈਲ ਜਿਹੜੀ ਅਪਲਾਈ ਕੀਤੀ ਸੀਗੀ Macro Global ਤੋਂ, ਜਿਹੜੀ ਕਿ ਸਕਸੈਸਫੁਲੀ ਅੱਜ ਆਲਮੋਸਟ ਇੱਕ ਸਾਲ ਬਾਅਦ ਜਿਹੜਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਆ ਚੁੱਕਿਆ, ਜਿਹਦੇ ਵਿੱਚ ਇੱਕ ਵਾਰੀ ਇਹਨਾਂ ਤੋਂ ਡਾਕੂਮੈਂਟੇਸ਼ਨ ਦੀ ਵੀ ਡਿਮਾਂਡ ਕੀਤੀ ਗਈ ਐਮਬੈਸੀ ਵੱਲੋਂ, ਜਿਹਦੇ ਵਿੱਚ ਇਹਨਾਂ ਦੇ ਵਾਈਫ ਦੇ ਪੇ ਸਟੱਬਸ ਐਂਡ ਉਹਨਾਂ ਦੀ ਜੌਬ ਲੈਟਰ ਦੀ ਡਾਕੂਮੈਂਟੇਸ਼ਨ ਦੀ ਸਾਨੂੰ ਰਿਕੁਐਸਟ ਆਈ ਸੀ। ਐਂਡ ਅਪਲੋਡ ਕਰਨ ਤੋਂ ਬਾਅਦ ਆਲਮੋਸਟ ਇੱਕ ਮਹੀਨੇ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਵੀਜ਼ਾ ਅਪਰੂਵ ਹੋ ਕੇ ਆ ਚੁੱਕਿਆ। ਸੋ Navjot, congratulations।
Thank you sir.
Navjot, ਕਿੱਦਾਂ ਪਤਾ ਲੱਗਾ ਸੀ ਤੁਹਾਨੂੰ Macro Global ਬਾਰੇ ਐਂਡ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਇਹ ਮੇਰਾ ਸਫ਼ਰ Macro Global ਨਾਲ ਬਹੁਤ ਵਧੀਆ ਰਿਹਾ। ਮੇਰੇ ਫਰੈਂਡ ਨੇ ਪਹਿਲੇ ਇੱਥੋਂ ਅਪਲਾਈ ਕੀਤੀ ਸੀ ਫਾਈਲ ਤੇ ਮੈਨੂੰ ਸੁਜੈਸਟ ਕੀਤਾ ਉਹਨਾਂ ਨੇ ਕਿ ਮਤਲਬ ਫਾਈਲ ਇੱਥੋਂ ਅਪਲਾਈ ਕਰੋ, ਤੇ ਮੇਰਾ ਇੱਕ ਵਾਰ Refusal ਵੀ ਆ ਚੁੱਕੀ ਸੀ। ਮੇਰੀ ਮਿਸਿਸ ਨੇ canada ਤੋਂ ਅਪਲਾਈ ਕੀਤੀ ਸੀ ਫਾਈਲ ਤੇ ਬਾਅਦ ਦੇ ਵਿੱਚ ਮੇਰੇ ਫਰੈਂਡ ਨੇ ਮੈਨੂੰ ਸੁਜੈਸਟ ਕੀਤਾ ਇੱਥੋਂ ਅਪਲਾਈ ਕਰੋ, ਤੇ ਮੈਂ ਇੱਥੇ ਆਇਆ। ਜੇ ਮੈਨੂੰ ਇਹਨਾਂ ਦਾ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਲੱਗਾ, ਤਾਂ ਮੈਂ ਜਦੋਂ ਫਾਈਲ ਅਪਲਾਈ ਕਰਕੇ ਗਿਆ ਤੇ ਆਫਟਰ ਮੈਨੂੰ ਇੱਕ ਸਾਲ ਬਾਅਦ ਮੇਰਾ ਵੀਜ਼ਾ ਮੇਰੇ ਹੱਥ ਵਿੱਚ ਹੈ। ਮੈਂ ਸਾਰਿਆਂ ਨੂੰ ਸੁਜੈਸਟ ਕਰਦਾ ਇੱਥੋਂ ਆ ਕੇ ਆਪਣੀ ਫਾਈਲ ਇੱਕ ਵਾਰੀ ਕਾਉਂਸਲਿੰਗ ਜ਼ਰੂਰ ਕਰੋ ਤੇ ਫਾਈਲ ਆਪਣੀ ਅਪਲਾਈ ਕਰੋ। Thank you.
Thank you.